ਲੁਧਿਆਣਾ ਬਰਨਾਲਾ ਮੁੱਖ ਮਾਰਗ ਤੇ ਘੰਟਿਆਂ ਬੱਧੀ ਲੱਗੇ ਲੰਬੇ ਤੇ ਭਾਰੀ ਜਾਮ ਵਿੱਚ ਫਸੀਆਂ ਐਂਬੂਲੈਂਸ, ਬੱਸਾਂ ਤੇ ਆਮ ਰਾਹਗੀਰਾਂ ਦਾ ਟ੍ਰੈਫਿਕ, ਪੁਲਿਸ ਤੇ ਸੜਕ ਸੁਰੱਖਿਆ ਫੋਰਸ ਤੇ ਫੁੱਟਿਆ ਗੁੱਸਾ। ਸਥਾਨਕ ਏਅਰ ਫੋਰਸ ਸਟੇਸ਼ਨ ਹਲਵਾਰਾ ਨੇੜੇ ਸੀਡਲ ਨਾਮਕ ਨਿਰਮਾਣ ਕੰਪਨੀ ਦੇ ਕੰਡਮ ਹੋਏ ਟਰਾਲੇ ਦੇ ਮੁੱਖ ਮਾਰਗ ਦੇ ਵਿਚਕਾਰ ਫਸਣ ਕਾਰਨ ਭਾਰੀ ਜਾਮ ਨੇ ਆਮ ਰਾਹਗੀਰਾਂ ਨੂੰ ਭਾਰੀ ਪਰੇਸ਼ਾਨ ਕੀਤਾ ਗਿਆ। ਇਸ ਜਾਮ ਕਾਰਨ ਰਾਹ ਵਿੱਚ ਫਸੀਆਂ ਐਂਬੂਲੈਂਸਾਂ ਤੇ ਯਾਤਰੀਆਂ ਵਾਲੀਆਂ ਬੱਸਾਂ ਵਾਲੇ ਲੋਕਾਂ ਨੇ ਆਪ ਸਰਕਾਰ ਦੇ ਟ੍ਰੈਫਿਕ ਪ੍ਰਬੰਧਾਂ ਦੀ ਜੰਮ ਕੇ ਆਲੋਚਨਾ ਕੀਤੀ। ਇਸ ਜਾਮ ਵਿੱਚ ਫਸੇ ਟਰਾਲੇ ਦਾ ਡਰਾਈਵਰ ਟਰਾਲਾ ਛੱਡ ਕੇ ਦੌੜ ਗਿਆ। ਲਗਭਗ 2 ਘੰਟਿਆਂ ਬੱਧੀ ਇੱਕ ਪ੍ਰਾਈਵੇਟ ਬੱਸ ਡਰਾਈਵਰ ਤੇ ਜਾਮ ਵਿੱਚ ਫਸੇ ਲੋਕਾਂ ਦੇ ਸਾਥ ਨਾਲ ਇਸ ਮੁੱਖ ਮਾਰਗ ਤੇ ਬਿਲਕੁਲ ਵਿਚਕਾਰ ਫਸੇ ਇਸ ਟਰਾਲੇ ਨੂੰ ਪਰੇ ਕੀਤਾ। ਇਸ ਮੌਕੇ ਲੋਕਾਂ ਦਾ ਕਹਿਣਾ ਸੀ ਕਿ 2 ਘੰਟਿਆਂ ਦੇ ਜਾਮ ਤੋਂ ਨਿਜਾਤ ਦਿਵਾਉਣ ਲਈ ਨਾ ਤਾਂ ਨੇੜਲੇ ਸੁਧਾਰ ਥਾਣੇ ਅਤੇ ਨਾ ਹੀ ਸੜਕ ਸੁਰੱਖਿਆ ਫੋਰਸ ਦੀ ਕਰੋੜਾਂ ਦੀ ਗੱਡੀ ਵਾਲੀ ਪੁਲਿਸ ਇੱਥੇ ਪਹੁੰਚੀ। ਖੁਦ ਲੋਕਾਂ ਵੱਲੋਂ ਹੀ ਇਸ ਜਾਮ ਨੂੰ ਹਟਾਇਆ ਗਿਆ।
ਇੱਕ ਘੰਟਾ ਹੋ ਗਿਆ ਭਾਈ ਸਾਹਿਬ ਇੱਥੇ ਖੜਿਆਂ ਨੂੰ। ਟਰਾਲਾ ਫਸਿਆ ਜੀ, ਪੁਲਿਸ ਨਹੀਂ ਆਈ ਇੱਥੇ ਕੋਈ, ਕੋਈ ਪ੍ਰਸ਼ਾਸਨ ਨਹੀਂ, ਕੋਈ ਪੁਲਿਸ ਨਹੀਂ। ਮੈਂ ਹਾਈਲੈਕਸ ਗੱਡੀਆਂ ਦੇਤੀਆਂ ਉਹਨਾਂ ਨੂੰ, 50-50 ਲੱਖ ਦੀਆਂ ਕਾਰਾਂ ਦਿੱਤੀਆਂ ਪੁਲਿਸ ਵਾਲਿਆਂ ਨੂੰ, ਉਹ ਲੈ ਕੇ ਤੁਰੇ ਫਿਰਦੇ ਨੇ ਤੇ ਉਹ ਗੱਡੀਆਂ ਆਪ ਘੁਮਾਉਣ ਤੇ ਲੱਗੇ ਰਹਿੰਦੇ ਪੁਲਿਸ ਵਾਲੇ ਜੀ। ਇੱਥੇ ਆਉਣਾ ਚਾਹੀਦਾ ਕਿ ਟ੍ਰੈਫਿਕ ਕੌਣ ਕਲੀਅਰ ਕਰਾਊਗਾ ਜੀ? ਐਕਸੀਡੈਂਟ ਹੋ ਗਿਆ, ਫਿਟਨੈਸ ਹੈ ਨਹੀਂ ਟਰਾਲੇ ਦੀ, ਇਹ ਕੋਈ ਫਿਟਨੈਸ ਨਹੀਂ ਹੈ ਟਰਾਲੇ ਦੀ, ਚੱਲਣ ਦੇ ਲਾਇਕ ਹੈ? ਇਹਨੂੰ ਸੜਕਾਂ ਤੇ ਤੋਰ ਰੱਖਿਆ ਤੁਸੀਂ।
ਬਿਲਕੁਲ।
ਲੁਧਿਆਣਾ ਬਰਨਾਲਾ ਮੁੱਖ ਮਾਰਗ ਤੇ ਘੰਟਿਆਂ ਬੱਧੀ ਲੱਗੇ ਲੰਬੇ ਤੇ ਭਾਰੀ ਜਾਮ ਵਿੱਚ ਫਸੀਆਂ ਐਂਬੂਲੈਂਸ, ਬੱਸਾਂ ਤੇ ਆਮ ਰਾਹਗੀਰਾਂ ਦਾ ਟ੍ਰੈਫਿਕ, ਪੁਲਿਸ ਤੇ ਸੜਕ ਸੁਰੱਖਿਆ ਫੋਰਸ ਤੇ ਫੁੱਟਿਆ ਗੁੱਸਾ। ਸਥਾਨਕ ਏਅਰ ਫੋਰਸ ਸਟੇਸ਼ਨ ਹਲਵਾਰਾ ਨੇੜੇ ਸੀਡਲ ਨਾਮਕ ਨਿਰਮਾਣ ਕੰਪਨੀ ਦੇ ਕੰਡਮ ਹੋਏ ਟਰਾਲੇ ਦੇ ਮੁੱਖ ਮਾਰਗ ਦੇ ਵਿਚਕਾਰ ਫਸਣ ਕਾਰਨ ਭਾਰੀ ਜਾਮ ਨੇ ਆਮ ਰਾਹਗੀਰਾਂ ਨੂੰ ਭਾਰੀ ਪਰੇਸ਼ਾਨ ਕੀਤਾ ਗਿਆ। ਇਸ ਜਾਮ ਕਾਰਨ ਰਾਹ ਵਿੱਚ ਫਸੀਆਂ ਐਂਬੂਲੈਂਸਾਂ ਤੇ ਯਾਤਰੀਆਂ ਵਾਲੀਆਂ ਬੱਸਾਂ ਵਾਲੇ ਲੋਕਾਂ ਨੇ ਆਪ ਸਰਕਾਰ ਦੇ ਟ੍ਰੈਫਿਕ ਪ੍ਰਬੰਧਾਂ ਦੀ ਜੰਮ ਕੇ ਆਲੋਚਨਾ ਕੀਤੀ। ਇਸ ਜਾਮ ਵਿੱਚ ਫਸੇ ਟਰਾਲੇ ਦਾ ਡਰਾਈਵਰ ਟਰਾਲਾ ਛੱਡ ਕੇ ਦੌੜ ਗਿਆ। ਲਗਭਗ 2 ਘੰਟਿਆਂ ਬੱਧੀ ਇੱਕ ਪ੍ਰਾਈਵੇਟ ਬੱਸ ਡਰਾਈਵਰ ਤੇ ਜਾਮ ਵਿੱਚ ਫਸੇ ਲੋਕਾਂ ਦੇ ਸਾਥ ਨਾਲ ਇਸ ਮੁੱਖ ਮਾਰਗ ਤੇ ਬਿਲਕੁਲ ਵਿਚਕਾਰ ਫਸੇ ਇਸ ਟਰਾਲੇ ਨੂੰ ਪਰੇ ਕੀਤਾ। ਇਸ ਮੌਕੇ ਲੋਕਾਂ ਦਾ ਕਹਿਣਾ ਸੀ ਕਿ 2 ਘੰਟਿਆਂ ਦੇ ਜਾਮ ਤੋਂ ਨਿਜਾਤ ਦਿਵਾਉਣ ਲਈ ਨਾ ਤਾਂ ਨੇੜਲੇ ਸੁਧਾਰ ਥਾਣੇ ਅਤੇ ਨਾ ਹੀ ਸੜਕ ਸੁਰੱਖਿਆ ਫੋਰਸ ਦੀ ਕਰੋੜਾਂ ਦੀ ਗੱਡੀ ਵਾਲੀ ਪੁਲਿਸ ਇੱਥੇ ਪਹੁੰਚੀ। ਖੁਦ ਲੋਕਾਂ ਵੱਲੋਂ ਹੀ ਇਸ ਜਾਮ ਨੂੰ ਹਟਾਇਆ ਗਿਆ।
ਇੱਕ ਘੰਟਾ ਹੋ ਗਿਆ ਭਾਈ ਸਾਹਿਬ ਇੱਥੇ ਖੜਿਆਂ ਨੂੰ। ਟਰਾਲਾ ਫਸਿਆ ਜੀ, ਪੁਲਿਸ ਨਹੀਂ ਆਈ ਇੱਥੇ ਕੋਈ, ਕੋਈ ਪ੍ਰਸ਼ਾਸਨ ਨਹੀਂ, ਕੋਈ ਪੁਲਿਸ ਨਹੀਂ। ਮੈਂ ਹਾਈਲੈਕਸ ਗੱਡੀਆਂ ਦੇਤੀਆਂ ਉਹਨਾਂ ਨੂੰ, 50-50 ਲੱਖ ਦੀਆਂ ਕਾਰਾਂ ਦਿੱਤੀਆਂ ਪੁਲਿਸ ਵਾਲਿਆਂ ਨੂੰ, ਉਹ ਲੈ ਕੇ ਤੁਰੇ ਫਿਰਦੇ ਨੇ ਤੇ ਉਹ ਗੱਡੀਆਂ ਆਪ ਘੁਮਾਉਣ ਤੇ ਲੱਗੇ ਰਹਿੰਦੇ ਪੁਲਿਸ ਵਾਲੇ ਜੀ। ਇੱਥੇ ਆਉਣਾ ਚਾਹੀਦਾ ਕਿ ਟ੍ਰੈਫਿਕ ਕੌਣ ਕਲੀਅਰ ਕਰਾਊਗਾ ਜੀ? ਐਕਸੀਡੈਂਟ ਹੋ ਗਿਆ, ਫਿਟਨੈਸ ਹੈ ਨਹੀਂ ਟਰਾਲੇ ਦੀ, ਇਹ ਕੋਈ ਫਿਟਨੈਸ ਨਹੀਂ ਹੈ ਟਰਾਲੇ ਦੀ, ਚੱਲਣ ਦੇ ਲਾਇਕ ਹੈ? ਇਹਨੂੰ ਸੜਕਾਂ ਤੇ ਤੋਰ ਰੱਖਿਆ ਤੁਸੀਂ।
ਬਿਲਕੁਲ।